ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਹੋਮਗਾਰਡ ਦੇ ਇੱਕ ਮੁਲਾਜ਼ਮ ਨੂੰ ਜਿਹੜਾ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਪੰਜਾਬ ਹੋਮਗਾਰਡ ਮੁਲਾਜ਼ਮ ਕੁਲਵਿੰਦਰ ਸਿੰਘ ਨੇ ਅ, ਬੋਰਸਟਲ ਜੇਲ੍ਹ ਦੇ ਹੈੱਡ ਵਾਰਡਨ ਹਰਜੀਤ ਸਿੰਘ ਦੀ ਸ਼ਿਕਾਇਤ ਤੇ ਜਿਹੜਾ ਮਾਮਲਾ ਦਰਜ ਹੋਇਆ। ਉਕਤ ਹੋਮਗਾਰਡ ਮੁਲਜ਼ਮ ਮੁਲਾਜ਼ਮ ਤੇ ਜਿਹੜਾ ਦੋਸ਼ ਲੱਗਿਆ ਕਿ ਉਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਮੋਬਾਈਲ ਮੁਹੱਈਆ ਕਰਵਾਉਂਦਾ ਸੀ ਅਤੇ ਉਸ ਦੇ ਬਦਲੇ ਯੂਪੀਆਈ ਦੇ ਰਾਹੀਂ ਪੈਸੇ ਲੈਂਦਾ ਸੀ ਅਤੇ ਪੁਲਿਸ ਨੇ ਇੱਕ ਮੋਬਾਈਲ ਵੀ ਜਿਹੜਾ ਉਸ ਤੋਂ ਬਰਾਮਦ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਹਲੇ ਫਰੀਦਕੋਟ ਜੇਲ੍ਹ ਦੇ ਵਿੱਚ ਜਿਹੜਾ ਉੱਥੋਂ ਦਾ ਵਾਰਡਨ ਹੈ, ਹਲੇ ਉਸ ਨੂੰ ਵੀ ਇਸੇ ਹੀ ਦੋਸ਼ ਦੇ ਤਹਿਤ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਤਾਂ ਤੁਸੀਂ ਆਪ ਹੀ ਦੇਖ ਲਓ ਵੀ ਜੇ ਅਗਰ ਪੁਲਿਸ ਦੇ ਵਿੱਚ ਜਿਹੜੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਵਾਰਡਨ ਨੇ, ਜੇ ਉਹੀ ਇਹੋ ਜਿਹਾ ਕੁਝ ਕਰਨਗੇ, ਇਹਨਾਂ ਨੂੰ ਕੈਦੀਆਂ ਨੂੰ ਬਾਹਰੋਂ ਫੋਨ ਲੈ ਕੇ ਦੇਣੇ, ਅੰਦਰ ਨਸ਼ਾ ਅੰਦਰ ਵੇਚਣਾ, ਇਹੋ ਜਿਹੇ ਕੰਮ ਜੇ ਪੁਲਿਸ ਪ੍ਰਸ਼ਾਸਨ ਦੇ ਬੰਦੇ ਹੀ ਕਰਨਗੇ ਤੇ ਆਪਾਂ ਫਿਰ ਇਹਨਾਂ ਤੋਂ ਕਹਿ ਲਈਏ ਵੀ ਇਹਨਾਂ ਤੋਂ ਆਪਾਂ ਕਾਹਦੀ ਆਸ ਲਗਾ ਸਕਦੇ ਹਾਂ? ਸੋ ਸਰਕਾਰ ਨੂੰ ਇਸ ਚੀਜ਼ ਬਾਰੇ ਹੈ ਜਿਹੜਾ ਉਹ ਸੋਚਣਾ ਚਾਹੀਦਾ।